ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ nidar punjabi media। ਮੈਂ ਮਨਪ੍ਰੀਤ ਕੌਰ ਹਾਜ਼ਰ ਹਾਂ ਹੁਣ ਤੱਕ ਦੀਆਂ ਵੱਡੀਆਂ ਸੁਰਖੀਆਂ ਲੈ ਕੇ। ਸ਼ੁਰੂਆਤ ਕਰਦੇ ਹਾਂ। ਲੁਧਿਆਣਾ ਵਿਖੇ ਤੇਰਾਂ ਸਾਲਾਂ ਮਾਸੂਮ ਨੇ ਦਿੱਤਾ ਬੱਚੇ ਨੂੰ ਜਨਮ, ਮਾਂ ਬੈਠੀ ਧਰਨੇ ਤੇ। congress ਆਗੂ ਰਾਜਦੀਪ ਸਿੰਘ ਦੇ ਘਰ ਈਡੀ ਨੇ ਕੀਤੀ ਛਾਪੇਮਾਰੀ। ਨਸ਼ਾ ਸਮਗਲਰਾਂ ਵਿਰੁੱਧ ਪੰਜਾਬ ਦੇ DGP gourav yadav ਹੋਏ ਸਖਤ, ਕੀਤੀਆਂ ਕੁਝ ਸਖਤ ਹਦਾਇਤਾਂ ਜਾਰੀ। ਫਿਲਮ ਐਮਰਜੈਂਸੀ ਦੀ ਪਟੀਸ਼ਨ ਤੇ ਹੋਈ ਸੁਣਵਾਈ। ਵਿਧਾਨ ਸਭਾ ਦੇ ਸੈਸ਼ਨ 'ਚ ਅੱਜ ਤੀਜੇ ਦਿਨ ਚਾਰ ਮਤੇ ਪਾਸ ਕਰਵਾਉਣ ਲਈ ਕੀਤੇ ਜਾਣਗੇ ਪੇਸ਼। ਮੌਸਮ ਨੇ ਬਦਲਿਆ ਆਪਣਾ ਮਿਜਾਜ਼, ਰਾਤ ਤੋਂ ਪੈ ਰਿਹਾ ਭਾਰੀ ਮੀਂਹ। ਚੰਡੀਗੜ੍ਹ ਤੇ ਪੰਜਾਬ 'ਚ ਲਗਾਤਾਰ ਭਾਰੀ ਮੀਂਹ ਨੇ ਲੋਕਾਂ ਨੂੰ ਦਵਾਈ ਗਰਮੀ ਤੋਂ ਰਾਹਤ। ਬਰਸਾਤ ਦੇ ਮੌਸਮ ਵਿੱਚ ਡਿਪਟੀ ਕਮਿਸ਼ਨਰ ਨੇ ਸੜਕਾਂ ਤੇ ਜਮੇ ਹੋਏ ਪਾਣੀ ਦਾ ਲਿਆ ਜਾਇਜ਼ਾ। ਟ੍ਰੈਫਿਕ ਪੁਲਿਸ ਆਈ ਐਕਸ਼ਨ ਮੋਡ 'ਚ, ਨਾਬਾਲਗ ਚਾਲਕਾਂ ਦੇ ਕੀਤੇ ਧੜਾਧੜ ਚਲਾਨ। ਪੰਜ ਸਾਲ ਪਹਿਲਾਂ ਕੈਨੇਡਾ ਗਏ ਨੌਜਵਾਨ ਦੀ ਸੜਕ ਹਾਦਸੇ 'ਚ ਹੋਈ ਦਰਦਨਾਕ ਮੌਤ। ਸਰਕਾਰੀ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਵਿਅਕਤੀ ਤੋਂ ਠੱਗੇ ਪੰਤਾਲੀ ਹਜ਼ਾਰ ਰੁਪਏ। ਸੁਲਤਾਨੀਆ ਰੋਡ ਤੇ ਐਕਟਿਵਾ ਤੇ ਮੋਟਰਸਾਈਕਲ ਦੀ ਹੋਈ ਭਿਆਨਕ ਟੱਕਰ, ਚਾਲਕ ਹੋਇਆ ਜ਼ਖਮੀ। ਤਿੰਨ ਦੋਸਤਾਂ ਨੇ ਮੋਬਾਈਲ ਫੋਨ ਪਿੱਛੇ ਕੀਤਾ ਆਪਣੇ ਜਿਗਰੀ ਯਾਰ ਦਾ ਕਤਲ। ਫਿਰੋਜ਼ਪੁਰ ਵਿਖੇ ਨੌਂ ਤਰੀਕ ਨੂੰ ਲਾਈ ਜਾਵੇਗੀ ਲੋਕ ਅਦਾਲਤ, ਸੁਣੇ ਜਾਣਗੇ ਲੋਕਾਂ ਦੇ ਦੁੱਖ ਦਰਦ। ਪੁੱਤ ਦੀ ਮੌਤ ਤੋਂ ਬਾਅਦ ਕੁਝ ਮਿੰਟਾਂ ਬਾਅਦ ਹੀ ਤੋੜਿਆ ਮਾਂ ਨੇ ਦਮ, ਘਰ ਦੇ ਵਿੱਚ ਛਾਈ ਸ਼ੋਕ ਦੀ ਲਹਿਰ। ਵਿਧਾਨ ਸਭਾ ਸਪੀਕਰ kultar sandhwa ਨੂੰ ਪੰਜਾਬ ਦੇ ਡੀਜੀਪੀ ਨੂੰ ਤਲਬ ਕਰਨ ਦੇ ਮਾਮਲੇ 'ਚ ਆਈ ਨਵੀਂ ਅਪਡੇਟ ਸਾਹਮਣੇ। ਪੰਜਾਬ 'ਚ ਪੇਨਕਿਲਰ ਤੇ ਲੱਗ ਸਕਦੀ ਹੈ ਪਾਬੰਦੀ, ਨਵੇਂ ਹੁਕਮ ਹੋਣਗੇ ਜਲਦ ਹੀ ਜਾਰੀ। ਮੱਥਾ ਟੇਕਣ ਜਾ ਰਹੇ ਪਰਿਵਾਰ ਤੇ ਟੁੱਟਿਆ ਦੁੱਖਾਂ ਦਾ ਪਹਾੜ, ਮੋਟਰਸਾਈਕਲ ਤੇ ਜਾ ਰਹੇ ਪਰਿਵਾਰ ਨੂੰ ਕਾਰ ਨੇ ਪਿੱਛੋਂ ਮਾਰੀ ਟੱਕਰ। ਗੁਰਦਾਸਪੁਰ ਵਿਖੇ ਦੋ ਧਿਰਾਂ ਦੇ ਵਿੱਚ ਅਖੰਡ ਪਾਠ ਨੂੰ ਲੈ ਕੇ ਛਿੜਿਆ ਵਿਵਾਦ, ਦਲਿਤ ਸਮਾਜ ਨੂੰ ਨਹੀਂ ਦਿੱਤਾ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਵਨ ਸਰੂਪ। ਅੰਮ੍ਰਿਤਸਰ ਵਿਖੇ ਮਹਿਲਾ ਡਾਕਟਰ ਨਾਲ ਦੋ ਮੋਟਰਸਾਈਕਲ ਸਵਾਰ ਨੇ ਕੀਤੀ ਛੇੜਛਾੜ, ਭੱਜ ਕੇ ਮਹਿਲਾ ਨੇ ਬਚਾਈ ਆਪਣੀ ਜਾਨ। vidhan sabha session ਦੇ ਤੀਜੇ ਦਿਨ ਵੀ ਪੌੜੀਆਂ ਤੇ ਬਣੇ ਸਵਾਸਤਿਕ ਤੇ ਉੱਠਿਆ ਇੱਕ ਵੱਖਰਾ ਮੁੱਦਾ। ਸਰਕਾਰੀ ਨੌਕਰੀ ਦਿਵਾਉਣ ਦਾ ਝਾਂਸਾ ਦੇ ਕੇ ਵਿਅਕਤੀ ਤੋਂ ਠੱਗੇ ਪੰਤਾਲੀ ਹਜ਼ਾਰ ਰੁਪਏ। ਟ੍ਰੈਫਿਕ ਪੁਲਿਸ ਆਈ ਐਕਸ਼ਨ ਮੋਡ 'ਚ, ਨਾਬਾਲਗ ਚਾਲਕਾਂ ਦੇ ਕੀਤੇ ਧੜਾਧੜ ਚਲਾਨ। ਨਵੀਆਂ ਤੇ ਤਾਜ਼ੀਆਂ ਸੁਰਖੀਆਂ ਲੈ ਕੇ ਮੁੜ ਹਾਜ਼ਰ ਹੋਵਾਂਗੇ। ਤੁਸੀਂ ਦੇਖਦੇ ਰਹੋ nidar punjabi media। ਹੁਣ ਦਿਓ ਇਜਾਜ਼ਤ, ਧੰਨਵਾਦ।